ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਸ਼ਬਦ ਸਾਨੂੰ ਬਹੁਤ ਸੁਣਨ ਨੂੰ ਮਿਲਦਾ ਹੈ, ਜਿਸ ਦਾ ਨਾਮ ਹੈ ਲੈਂਡ ਪੂਲਿੰਗ। ਇਹਦੇ ਉੱਤੇ ਇੰਨੀਆਂ ਕੁ ਚਰਚਾਵਾਂ ਹੋ ਚੁੱਕੀਆਂ ਨੇ, ਕਿਤੇ ਨਾ ਕਿਤੇ ਹੁਣ ਇਹ ਮੁੱਦਾ ਇਦਾਂ ਦਾ ਹੋ ਚੁੱਕਾ ਆ ਕਿ ਲੋਕੀ ਦੋ ਤਰੀਕੇ ਵਿੱਚ ਵੰਡੇ ਜਾ ਚੁੱਕੇ ਨੇ। ਇੱਕ ਤਾਂ ਉਹ ਜਿਹੜੇ ਕਹਿੰਦੇ ਪੰਜਾਬ ਦੇ ਵਿੱਚ ਤਰੱਕੀ ਹੋਣੀ ਚਾਹੀਦੀ ਹੈ ਤੇ ਉਹ ਇਸ ਸਕੀਮ ਨੂੰ ਸਪੋਰਟ ਉੱਤੇ ਟੈਗ ਲਾਇਆ ਜਾ ਰਿਹਾ ਕਿ ਇਹ ਬਾਈ ਪੰਜਾਬ ਦੀ ਤਰੱਕੀ ਦੇ ਰਾਹ ਦਾ ਰੋੜਾ ਬਣ ਰਹੇ ਨੇ। ਅਸਲ ਦੇ ਵਿੱਚ ਇਹ ਮਸਲਾ ਹੈ ਕੀ ਆ, ਇਹ ਸਾਰੀ ਸਕੀਮ ਕਿਵੇਂ ਆਈ ਆ, ਇਹਦੇ ਪਿੱਛੇ ਕਿਹੜੇ-ਕਿਹੜੇ ਕਾਨੂੰਨ ਹੈਗੇ ਆ, ਇਸ ਸਕੀਮ ਨੂੰ ਲੈ ਕੇ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕੀ ਕੀ ਆਰਗੂਮੈਂਟ ਨੇ ਸਰਕਾਰ ਦੇ, ਕਿਸਾਨਾਂ ਦੇ ਕੀ ਇਹਦੇ ਵਿੱਚ ਜਿਹੜੇ ਉਹ ਆਪਣੇ ਪੁਆਇੰਟ ਨੇ, ਪੂਰੀ ਜਾਣਕਾਰੀ ਅੱਜ ਆਪਾਂ ਇਸ ਵੀਡੀਓ ਵਿੱਚ ਦੇਖਾਂਗੇ। ਸੋ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੇ ਤੁਸੀਂ Punjab PCS ਦੀ ਤਿਆਰੀ ਕਰਦੇ ਹੋ ਜਾਂ ਕਿਸੇ ਵੀ ਸਰਕਾਰੀ ਪੇਪਰ ਨੂੰ ਦੇਣਾ ਹੈ, ਤੇ ਜਾਂ ਫਿਰ ਬਾਈ ਤੁਸੀਂ ਆਮ ਪੰਜਾਬੀ ਹੋ, ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ ਕਿਉਂਕਿ ਇਹ ਪ੍ਰੋਪਰਲੀ ਇੰਟੈਲੈਕਚੁਅਲ ਲੈਵਲ ਦੀ ਬਣੀ ਹੋਈ ਇੱਕ ਵੀਡੀਓ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda two four seven ਦੇ YouTube channel ਦੇ ਉੱਤੇ। ਸੋ ਸਭ ਤੋਂ ਪਹਿਲਾਂ ਤਾਂ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਆ, ਜੇ ਤੁਸੀਂ Punjab PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਟੈਸਟ ਸੀਰੀਜ਼ ਹੈ ਵਿਦ ਮੈਂਟਰਸ਼ਿਪ, ਵਿਦਆਊਟ ਮੈਂਟਰਸ਼ਿਪ। ਇਹ ਫੀਸ ਹੈ ਟੈਸਟ ਸੀਰੀਜ਼ ਦੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟੈਸਟ ਸੀਰੀਜ਼ ਨੂੰ ਜੁਆਇਨ ਕਰ ਸਕਦੇ ਹੋ। ਸੋ ਬਾਕੀ ਇਨਫੋਰਮੇਸ਼ਨ ਆਪਾਂ ਅਖੀਰ ਦੇ ਉੱਤੇ ਦਵਾਂਗੇ। ਲਓ ਜੀ, ਕਰਦੇ ਹਾਂ ਫਿਰ ਆਪਾਂ ਇਸ ਵੀਡੀਓ ਦੀ ਸ਼ੁਰੂਆਤ। ਚਲੋ, ਤੇਈ ਹਜ਼ਾਰ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ ਲੁਧਿਆਣੇ ਦੇ ਦੁਆਲੇ। ਇਹ ਖਬਰ ਅੱਜ ਤੋਂ ਲਗਭਗ ਦੋ ਮਹੀਨੇ ਪਹਿਲਾਂ ਆ ਗਈ ਸੀਗੀ। ਹੌਲੀ ਹੌਲੀ ਇਹਦੇ ਉੱਤੇ ਹੋਰ ਸਾਡੇ ਕੋਲ ਜਾਣਕਾਰੀ ਇਕੱਠੀ ਹੁੰਦੀ ਗਈ ਤੇ ਹੁਣ ਇਹ ਜ਼ਮੀਨ ਜਿਹੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਕਨਵਰਟ ਹੋ ਚੁੱਕੀ ਹੈ। ਹੁਣ ਲੋਕ ਇਹ ਗੱਲ ਨਹੀਂ ਕਰਦੇ ਕਿ ਕਿੰਨੀ ਜ਼ਮੀਨ ਐਕਵਾਇਰ ਹੋ ਰਹੀ ਹੈ, ਹੁਣ ਲੋਕ ਕਹਿੰਦੇ ਆ ਲੈਂਡ ਪੂਲਿੰਗ ਪਾਲਿਸੀ ਕੀ ਚੀਜ਼ ਆ। ਤਾਂ ਸਭ ਤੋਂ ਪਹਿਲਾਂ ਅਸੀਂ ਸਮਝਾਂਗੇ ਜੋ ਸਾਡੇ ਕੋਲੇ ਖਬਰਾਂ ਆ ਰਹੀਆਂ ਨੇ, ਜਿਹਦੇ ਵਿੱਚ ਕਿ ਬਹੁਤ ਸਾਰੇ ਐਕਟਿਵਿਸਟ ਲੀਡਰ ਹੈਗੇ ਜੋ ਕਿ ਇਸ ਸਮੇਂ ਐਕਟਿਵ ਨੇ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ। ਆਪੋਜੀਸ਼ਨ ਨੇ ਤਾਂ ਕਰਨਾ ਹੀ ਕਰਨਾ, ਜਿਹੜੀਆਂ ਬਾਕੀ ਪਾਰਟੀਆਂ ਨੇ ਪੰਜਾਬ ਦੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ, ਉਹ ਸਰਕਾਰ ਦੀ ਇਸ ਪਾਲਿਸੀ ਦਾ ਡਟ ਕੇ ਵਿਰੋਧ ਕਰ ਰਹੀ ਹੈ। ਆਪਾਂ ਸਮਝੀਏ ਲੈਂਡ ਪੂਲਿੰਗ ਦਾ ਮਤਲਬ ਕੀ ਹੁੰਦਾ ਆ। ਸੋ ਜਿਵੇਂ ਹੀ ਸ਼ਹਿਰ ਤਰੱਕੀ ਕਰਦੇ ਆ ਤੇ ਸ਼ਹਿਰਾਂ ਦੇ ਆਸੇ-ਪਾਸੇ ਨਵੇਂ-ਨਵੇਂ ਘਰ, ਨਵੀਆਂ-ਨਵੀਆਂ ਮਾਰਕੀਟਾਂ ਬਣਦੀਆਂ ਨੇ, ਇਹ ਅਸੀਂ ਅਕਸਰ ਦੇਖਦੇ ਹਾਂ। ਜੇ ਤੁਸੀਂ ਕਿਸੇ ਛੋਟੇ ਜਿਹੇ ਸ਼ਹਿਰ 'ਚ ਵੀ ਰਹਿੰਦੇ ਹੋਵੋਗੇ ਜਾਂ ਪਿੰਡ ਦੇ ਵਿੱਚ ਵੀ ਰਹਿੰਦੇ ਹੋ, ਤੁਸੀਂ ਦੇਖਿਆ ਹੋਊਗਾ ਵੀ ਜਿੱਥੇ ਪਹਿਲਾਂ ਖੇਤੀ ਹੁੰਦੀ ਸੀਗੀ ਅੱਜ ਤੋਂ ਦਸ ਸਾਲ ਪਹਿਲਾਂ, ਪਿੰਡ ਦੇ ਨਾਲ ਲੱਗਦੇ ਨਿਆਈ ਵਾਲੇ ਖੇਤਾਂ ਵਿੱਚ ਉੱਥੇ ਵੀ ਅੱਜ ਘਰ ਬਣ ਚੁੱਕੇ ਆ। ਜਾਂ ਤੁਸੀਂ ਕਿਸੇ ਛੋਟੇ ਸ਼ਹਿਰ ਦੇ ਵਿੱਚ ਹੋ ਜਿੱਥੇ ਕਿਸੇ ਸਮੇਂ ਖੇਤੀ ਹੁੰਦੀ ਸੀਗੀ, ਅੱਜ ਉਸ ਸ਼ਹਿਰ ਦੇ ਵਿੱਚ ਕੋਈ ਛੋਟੀ ਜਿਹੀ ਕਲੋਨੀ ਕੱਟੀ ਜਾ ਚੁੱਕੀ ਹੈ। ਇਹ ਅਸੀਂ ਆਮ ਦੇਖਦੇ ਹਾਂ। ਹੁਣ ਸ਼ਹਿਰ ਲੁਧਿਆਣਾ ਉਹਨੇ ਵਧਣਾ ਆ, ਮੋਹਾਲੀ ਸ਼ਹਿਰ ਵਧਿਆ ਆ, ਅੰਮ੍ਰਿਤਸਰ ਸਾਹਿਬ ਸ਼ਹਿਰ ਵਧ ਰਿਹਾ ਆ। ਜਦੋਂ ਸ਼ਹਿਰ ਵੱਡੇ ਹੁੰਦੇ ਆ ਤਾਂ ਉਹਦੇ ਲਈ ਜ਼ਮੀਨ ਦੀ ਲੋੜ ਹੁੰਦੀ ਹੈ। ਹੁਣ ਜਿਹੜੀ ਜ਼ਮੀਨ ਆ ਉਹਦੇ ਉੱਤੇ ਘਰ ਬਣਨੇ, ਮਾਰਕੀਟ ਬਣਨੀ, ਉਹ ਦੋ ਤਿੰਨ ਤਰੀਕਿਆਂ ਨਾਲ ਕਿਸਾਨ ਕੋਲੋਂ ਲਈ ਜਾਂਦੀ ਹੈ। ਪਹਿਲਾ ਤਰੀਕਾ ਕੀ ਹੁੰਦਾ ਆ, ਪ੍ਰਾਈਵੇਟ ਕੋਈ ਇਨਵੈਸਟਰ ਆਉਂਦਾ ਆ, ਉਹ ਕਿਸਾਨ ਕੋਲੋਂ ਜ਼ਮੀਨ ਲੈਂਦਾ ਆ, ਉਹਨੂੰ ਪੈਸੇ ਦੇ ਦਿੰਦਾ ਆ ਤੇ ਉੱਥੇ ਜਾ ਕੇ ਫਿਰ ਉਹ ਕੋਈ ਨਾ ਕੋਈ ਡਿਵੈਲਪਮੈਂਟ ਕਰ ਦਿੰਦਾ ਆ। ਹੁਣ ਉਹਦੇ ਉੱਤੇ ਕਈ ਵਾਰ ਇਦਾਂ ਵੀ ਹੁੰਦਾ ਕਿ ਬਾਈ ਇਹ ਤਾਂ ਜੀ ਅਨਰੈਗੂਲੇਟਡ ਜਿਹੜੀ ਉਹ ਬਣ ਗਈ ਆ ਸੁਸਾਇਟੀ, ਇੱਥੇ ਦਾ ਜੀ ਪ੍ਰੋਪਰ ਰੈਗੂਲੇਸ਼ਨਸ ਨਹੀਂ ਬਣੇ, ਇੱਥੇ ਰੂਲਸ ਨਹੀਂ ਫੋਲੋ ਕੀਤੇ ਗਏ, ਇਹ ਕੱਲ੍ਹ ਨੂੰ ਰਜਿਸਟਰੀ ਦੇ ਵਿੱਚ ਦਿੱਕਤ ਆਊਗੀ। ਆਪਾਂ ਕਈ ਵਾਰ ਦੇਖਦੇ ਹਾਂ ਕਿ ਮੀਂਹ ਪੈਂਦਾ ਤੇ ਪਾਣੀ ਭਰ ਜਾਂਦਾ ਉਹਨਾਂ ਰਾਹਾਂ ਤੇ। ਕਿਉਂ? ਸਰਕਾਰ ਨੂੰ ਪੁੱਛੀਏ ਕਿਉਂ ਭਰ ਗਿਆ, ਉਹ ਕਹਿੰਦੇ ਜੀ ਭਾਈ ਜਦੋਂ ਇਹ ਤੁਸੀਂ ਜ਼ਮੀਨ ਵੇਚੀ ਜਾਂ ਜਿਨ੍ਹਾਂ ਨੇ ਘਰ ਲਿਆ ਉਹਨਾਂ ਨੇ ਦੇਖਿਆ ਨਹੀਂ ਕਿ ਅਪਰੂਵਡ ਕਲੋਨੀ ਹੈਗੀ ਕਿ ਨਹੀਂ ਹੈਗੀ। ਕੋਈ ਪ੍ਰਾਈਵੇਟ ਪਲੇਅਰ ਆਇਆ, ਉਹਨੇ ਜ਼ਮੀਨ ਵੇਚੀ, ਆਪਣਾ ਪੈਸਾ ਲੈ ਕੇ ਪਰੇ ਹੋਇਆ, ਕਿਸਾਨ ਨੂੰ ਆਪਦੇ ਪੈਸੇ ਮਿਲ ਗਏ, ਲੇਕਿਨ ਜਿਹੜੇ ਉੱਥੇ ਲੋਕ ਰਹਿਣਗੇ ਜਿਨ੍ਹਾਂ ਨੇ ਪੈਸੇ ਲਾ ਕੇ ਜ਼ਮੀਨ ਖਰੀਦੀ ਆ, ਘਰ ਪਾਇਆ, ਉਹ ਹੁਣ ਤੰਗ ਪਰੇਸ਼ਾਨ ਹੋ ਰਹੇ ਨੇ। ਪਹਿਲਾ ਤਰੀਕਾ ਇਹ ਹੁੰਦਾ ਕਿ ਪ੍ਰਾਈਵੇਟ ਬੰਦਾ ਆਉਂਦਾ, ਉਹ ਇਨਵੈਸਟਮੈਂਟ ਕਰ ਦਿੰਦਾ। ਦੂਜਾ ਉਹ ਕੀ ਕਰਦੇ ਨੇ, ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜੀ ਉਹ ਜ਼ਮੀਨ ਦੀ ਐਕੁਜੀਸ਼ਨ ਕਰਦੇ ਨੇ ਸਰਕਾਰ ਦੇ ਨਾਲ ਰਲ ਕੇ, ਵੀ ਸਰਕਾਰ ਤੋਂ ਪਰਮਿਸ਼ਨ ਲੈਂਦੇ ਆ, ਪ੍ਰੋਪਰਲੀ ਸਾਰੇ ਡਾਕੂਮੈਂਟ ਬਣਦੇ ਆ, ਹੁੰਦੇ ਉਹ ਪ੍ਰਾਈਵੇਟ ਹੀ ਆ, ਲੇਕਿਨ ਉਹ ਸਰਕਾਰ ਕੋਲੋਂ ਜਸਟ ਪਰਮਿਸ਼ਨ ਲੈਂਦੇ ਨੇ ਤੇ ਉੱਥੇ ਫਿਰ ਸੀਵਰੇਜ ਵਗੈਰਾ ਪਾਉਂਦੇ ਨੇ, ਜੋ ਜੋ ਸਰਕਾਰ ਦੀਆਂ ਪਾਲਿਸੀਜ਼ ਆ ਉਹਨੂੰ ਉਹ ਇੰਪਲੀਮੈਂਟ ਕਰਦੇ ਨੇ। ਉਸ ਤਰੀਕੇ ਨਾਲ ਜਿਹੜਾ ਹੈਗਾ ਫਿਰ ਉਹ ਸਿਸਟਮ ਉੱਥੇ ਡਿਵੈਲਪ ਹੁੰਦਾ ਆ। ਉਹ ਸਾਰਾ ਪ੍ਰਾਈਵੇਟ ਪਲੇਅਰ ਨੇ ਕਰਨਾ। ਉਸ ਕੇਸ ਦੇ ਵਿੱਚ ਪ੍ਰਾਈਵੇਟ ਪਲੇਅਰ ਡਾਇਰੈਕਟਲੀ ਕਿਸਾਨਾਂ ਨੂੰ ਪੈਸੇ ਦਿੰਦਾ, ਉਹਨਾਂ ਦੀ ਜ਼ਮੀਨ ਖਰੀਦ ਲੈਂਦਾ ਆ ਤੇ ਕਿਸਾਨ ਉਸ ਪੈਸੇ ਨੂੰ ਅੱਗੇ ਜਾ ਕੇ ਕਿਤੇ ਵੀ ਵਰਤ ਸਕਦੇ ਨੇ। ਹੁਣ ਆ ਗਿਆ ਸਾਡੇ ਕੋਲੇ ਤੀਜਾ ਮਾਡਲ, ਜਿਹਨੂੰ ਅਸੀਂ ਕਹਿੰਦੇ ਆ ਲੈਂਡ ਪੂਲਿੰਗ। ਇਹਦੇ ਵਿੱਚ ਕੀ ਹੁੰਦਾ ਆ, ਇੱਕ ਇਸ ਤਰੀਕੇ ਦਾ ਸਿਸਟਮ ਹੈ ਜਿਹ 'ਚ ਸਰਕਾਰ ਫਰੰਟ ਤੇ ਆਉਂਦੀ ਹੈ ਤੇ ਸਰਕਾਰ ਕੀ ਕਰਦੀ ਆ, ਕਿਸਾਨਾਂ ਨੂੰ ਕਹਿੰਦੀ ਵੀ ਤੁਸੀਂ ਭਾਈ ਹਿੱਸੇਦਾਰੀ ਦਿਓ ਆਪਦੀ ਜ਼ਮੀਨ ਦੀ, ਤੁਸੀਂ ਆਪਦੀ ਸਾਨੂੰ ਜ਼ਮੀਨ ਦਿਓ, ਅਸੀਂ ਪੈਸੇ ਨਹੀਂ ਦੇਵਾਂਗੇ ਇਹਦੇ ਬਦਲੇ, ਤੁਹਾਨੂੰ ਉਹ ਏਰੀਆ ਡਿਵੈਲਪ ਕਰਕੇ ਦੇਵਾਂਗੇ ਤੇ ਬਾਅਦ ਦੇ ਵਿੱਚ ਅਸੀਂ ਪ੍ਰਾਈਵੇਟ ਪਲੇਅਰ ਲਈ ਖੋਲ ਦਾਂਗੇ, ਭਾਈ ਲੈ ਤੂੰ ਖਰੀਦ ਲਾ, ਇੱਥੇ ਜੋ ਕਰਨਾ ਕਰ ਲਾ। ਸੋ ਕਹਿੰਦੇ ਫਿਰ ਜਿਹੜੀ ਡਿਵੈਲਪਡ ਹੋਈ ਜ਼ਮੀਨ ਆ, ਇਹਦੀ ਕੀਮਤ ਜਿਹੜੀ ਆ ਉਹ ਬਹੁਤ ਵੱਧ ਜੂਗੀ ਤੇ ਤੈਨੂੰ ਫਾਇਦਾ ਹੋ ਜਾਊਗਾ। ਕਿਸਾਨ ਨੂੰ ਕਿਹਾ ਜਾ ਰਿਹਾ, ਤੇਰੀ ਮਰਜ਼ੀ ਹੈ ਜ਼ਮੀਨ ਵੇਚ ਦੀ, ਤੇਰੀ ਮਰਜ਼ੀ ਹੈ ਜ਼ਮੀਨ ਨਾ ਵੇਚੀ, ਤੂੰ ਆਪਣਾ ਕੋਈ ਬਿਜ਼ਨਸ ਇੱਥੇ ਸ਼ੁਰੂ ਕਰ ਲਾ। ਸੋ ਇਹ ਹੁੰਦੀ ਆ ਲੈਂਡ ਪੂਲਿੰਗ, ਯਾਨੀ ਕਿ ਲੈਂਡ ਨੂੰ ਇਕੱਠਾ ਕੀਤਾ, ਉਸ ਜ਼ਮੀਨ ਦੇ ਉੱਤੇ ਇਸ ਤਰੀਕੇ ਦੇ ਰੋਡ ਵਗੈਰਾ ਬਣਾ ਦਿੱਤੇ, ਉੱਥੇ ਸੀਵਰੇਜ ਪਾ ਦਿੱਤੀ, ਉੱਥੇ ਲਾਈਟਾਂ ਲਾਤੀਆਂ, ਪਾਰਕ ਬਣਾਤੇ, ਪ੍ਰੋਪਰ ਡਿਵੈਲਪ ਕਰਕੇ ਕਹਿ ਦਿੱਤਾ ਕਿਸਾਨ ਨੂੰ ਕਿ ਭਾਈ ਹੁਣ ਇਹਨੂੰ ਤੂੰ ਵੇਚ ਲਈ। ਅਸੀਂ ਅਕਸਰ ਦੇਖਦੇ ਹਾਂ ਕਿ ਪਿੰਡਾਂ ਵਿੱਚ ਜਦੋਂ ਜ਼ਮੀਨ ਵਿਕਦੀ ਆ ਤਾਂ ਉਹਦਾ ਰੇਟ ਲੱਗਦਾ ਹੈ ਇੱਕ ਮਰਲੇ ਦਾ ਰੇਟ ਜਾਂ ਫਿਰ ਇੱਕ ਕਿੱਲੇ ਦਾ ਰੇਟ, ਲੇਕਿਨ ਸ਼ਹਿਰਾਂ ਵਿੱਚ ਜਦੋਂ ਜ਼ਮੀਨ ਵਿਕਦੀ ਉੱਥੇ ਗਜ਼ਾਂ ਦੇ ਹਿਸਾਬ ਦੇ ਨਾਲ ਵਿਕਦੀ ਹੈ। ਸੋ ਕਿਸਾਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਇਸ ਪਾਲਿਸੀ ਦੇ ਅਧੀਨ ਤੁਸੀਂ ਸਾਨੂੰ ਜ਼ਮੀਨ ਦਿਓ, ਅਸੀਂ ਉਹਨੂੰ ਇਸ ਤਰੀਕੇ ਦੀ ਬਣਾ ਕੇ ਡਿਵੈਲਪ ਕਰਕੇ ਤੁਹਾਨੂੰ ਵਾਪਸ ਕਰ ਦਾਂਗੇ ਤੇ ਤੁਸੀਂ ਇਹਨੂੰ ਵੇਚਣਾ ਹੋਇਆ ਭਾਈ ਕਿਸੇ ਨੂੰ ਵੇਚ ਲਿਓ, ਅਦਰਵਾਈਜ਼ ਇੱਥੇ ਤੁਸੀਂ ਆਪਦੀ ਕੋਈ ਬਿਲਡਿੰਗ ਬਣਾ ਕੇ ਡੇਲੀ ਜਾਂ ਮੰਥਲੀ ਬੇਸਿਸ ਦੇ ਉੱਤੇ ਕਿਰਾਇਆ ਵੀ ਕਮਾ ਸਕਦੇ ਹੋ ਜਾਂ ਡੇਲੀ ਕਮਾਈ ਕਰ ਸਕਦੇ ਹੋ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਕੇ। ਇਹ ਕਿਸਾਨਾਂ ਨੂੰ ਕਿਹਾ ਜਾ ਰਿਹਾ। ਤੀਜੀ ਪਾਲਿਸੀ ਆ ਡਿਵੈਲਪਮੈਂਟ ਦੀ। ਸੋ ਉਮੀਦ ਕਰਦਾ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸਮਝ ਲੱਗ ਗਈ ਹੋਊਗੀ। ਉਹਦੇ ਵਿੱਚ ਇਹ ਹੁੰਦਾ ਹੈ ਵੀ ਕਿਸਾਨ ਕੋਲੋਂ ਜਿੰਨੀ ਜ਼ਮੀਨ ਲਈ ਆ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਉਹਦਾ ਕੁਝ ਛੋਟਾ ਹਿੱਸਾ ਦਿੱਤਾ ਜਾਂਦਾ ਹੈ। ਜਿਵੇਂ ਐਗਜ਼ਾਮਪਲ ਦੇ ਲਈ ਕਿਸੇ ਕਿਸਾਨ ਦੇ ਕੋਲੋਂ ਇੱਕ ਕਿੱਲਾ ਜੇ ਲਿਆ ਜਾਂਦਾ ਆ, ਇੱਕ ਏਕੜ ਲਿਆ ਜਾਂਦਾ ਆ, ਉਹਦੇ ਬਦਲੇ ਉਹਨੂੰ ਹਜ਼ਾਰ ਗੱਜ ਦਾ ਇੱਕ ਪਲਾਟ ਦਿੱਤਾ ਜਾਊਗਾ ਜਿਹੜਾ ਕਿ ਰੈਜ਼ੀਡੈਂਸ਼ੀਅਲ ਏਰੀਆ ਵਿੱਚ ਹੋਊਗਾ ਕਿ ਭਾਈ ਤੂੰ ਇੱਥੇ ਘਰ ਪਾ ਲਾ। ਹੁਣ ਕਿਸਾਨ ਦੇ ਕੋਲੇ ਆਪਸ਼ਨ ਆ ਕਿ ਉਹ ਪੰਜ ਪੰਜ ਸੌ ਗੱਜ ਦੇ ਦੋ ਲੈ ਲਵੇ ਪਲਾਟ, ਤੇ ਕੀ ਹੋ ਜਾਊਗਾ, ਇੱਕ ਦੇ ਵਿੱਚ ਆਪਣਾ ਘਰ ਪਾ ਲੂਗਾ, ਦੂਜਾ ਪਲਾਟ ਉਹ ਵੇਚ ਦੇਵੇ।
ਕਾਫੀ ਪੈਸਾ ਉੱਥੋਂ ਆ ਜਾਊਗਾ। ਤੇ ਉਦੋਂ ਬਾਅਦ ਜਿੱਥੇ ਘਰ ਪਾਇਆ ਆ ਤੂੰ, ਕਹਿੰਦੇ ਭਰਾਵਾ ਉੱਥੇ ਆਪਦਾ ਘਰ ਉੱਤੇ ਪਾ ਕੇ ਰੈਂਟ ਤੇ ਚੜਾ ਦੀ, ਮੰਥਲੀ ਤੈਨੂੰ ਇਨਕਮ ਆਊਗੀ। ਉਸ ਤੋਂ ਬਾਅਦ ਦੂਜਾ ਆਪਸ਼ਨ ਕੀ ਆ ਵੀ ਤੈਨੂੰ ਦੋ ਸੌ ਗਜ ਅਸੀਂ ਕਮਰਸ਼ੀਅਲ ਜਗ੍ਹਾ ਦੇਵਾਂਗੇ, ਜਿੱਥੇ ਦੁਕਾਨਾਂ ਸ਼ੋਰੂਮ ਬਣਨੇ ਆ, ਤੇ ਤੂੰ ਇਹਨੂੰ ਆਪਣੇ ਤਰੀਕੇ ਨਾਲ ਡਿਵੈਲਪ ਕਰਕੇ ਅਸੀਂ ਤੈਨੂੰ ਦੇਵਾਂਗੇ। ਤੂੰ ਇੱਥੇ ਇਹਨੂੰ ਵੇਚਣਾ ਹੋਇਆ ਵੇਚ ਲਈ, ਤੇ ਜੇ ਤੂੰ ਇੱਥੇ ਕੋਈ ਸ਼ੋਰੂਮ ਬਣਾ ਕੇ ਕਿਰਾਏ ਤੇ ਦੇਣਾ ਹੋਇਆ ਉਹ ਕਰ ਲਈ, ਜਾਂ ਫਿਰ ਤੂੰ ਖੁਦ ਇੱਥੇ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕਰ ਲਈ। ਇਹ ਕਿਸਾਨ ਨੂੰ ਕਿਹਾ ਜਾ ਰਿਹਾ ਇਸ ਸਕੀਮ ਦੇ ਅੰਡਰ। ਹਾਂ, ਜੇ ਕਿਸੇ ਦੀ ਘੱਟ ਜ਼ਮੀਨ ਹੈ ਇੱਕ ਏਕੜ ਤੋਂ, ਉਹਨੂੰ ਉਸ ਤਰੀਕੇ ਨਾਲ ਜਿਹੜਾ ਉਹ ਰੈਜ਼ੀਡੈਂਸ਼ੀਅਲ ਜਗ੍ਹਾ ਮਿਲੂਗੀ, ਉਹਦੇ ਲਈ ਕਮਰਸ਼ੀਅਲ ਜਗ੍ਹਾ ਦੇ ਲਈ ਕੋਈ ਥਾਂ ਨਹੀਂ ਹੈਗੀ। ਇਹ ਸਰਕਾਰ ਦੁਆਰਾ ਇਸ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਹੈ। ਸੋ ਇਸ ਤਰੀਕੇ ਨਾਲ ਜ਼ਮੀਨ ਦਿੱਤੀ ਜਾਊਗੀ। ਹਾਂ, ਇਹਦਾ ਪ੍ਰਾਈਸ ਜਿਹੜਾ ਡਿਸਾਈਡ ਕੀਤਾ ਗਿਆ ਹੈ ਹੁਣ ਤੋਂ ਹੀ, ਕਮਰਸ਼ੀਅਲ ਦੇ ਲਈ ਇੱਕ ਗਜ ਦੀ ਜਿਹੜੀ ਜਗ੍ਹਾ ਹੈਗੀ ਆ ਉਹ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਇੱਕ ਗਜ ਦਾ ਹੋਊਗਾ, ਤੇ ਜਿਹੜਾ ਰੈਜ਼ੀਡੈਂਸ਼ੀਅਲ ਹੈ ਉਹਦਾ ਜੋ ਰੈਂਟ ਡਿਸਾਈਡ ਕੀਤਾ ਗਿਆ ਹੈ ਜਾਂ ਕਹਿੰਦਾ ਉਹਦਾ ਪ੍ਰਾਈਸ ਡਿਸਾਈਡ ਕੀਤਾ ਗਿਆ ਹੈ ਸਰਕਾਰ ਦੇ ਦੁਆਰਾ ਪੱਚੀ ਤੋਂ ਤੀਹ ਹਜ਼ਾਰ ਗਜ। ਤੁਸੀਂ ਐਂ ਲਾ ਲਓ ਪਿੰਡਾਂ ਵਾਲੇ ਵੀ ਤੀਹ ਗਜ ਸਕੁਏਅਰ ਦੇ ਵਿੱਚ ਇੱਕ ਮਰਲਾ ਹੁੰਦਾ ਆ, ਹੈਨਾ? ਸੋ ਉਸ ਤਰੀਕੇ ਨਾਲ ਗੁਣਾ ਕਰਕੇ ਦੇਖ ਲਿਓ ਵੀ ਇਹ ਕਿੰਨੇ ਕੁ ਮਰਲੇ ਬਣਨੇ ਆ ਤੇ ਕੀ ਹਿਸਾਬ ਕਿਤਾਬ ਹੁੰਦਾ ਆ। ਸੋ ਇਹ ਹੋ ਗਿਆ ਸਾਡੇ ਕੋਲੇ ਕਿੰਨੀ ਜਮਾ ਜਿਹੜੀ ਜਗ੍ਹਾ ਇਸ ਲੁਧਿਆਣੇ ਦੇ ਲੋਕਾਂ ਨੂੰ ਦਿੱਤੀ ਜਾਊਗੀ। ਲੁਧਿਆਣੇ ਦੇ ਲੋਕਾਂ ਕੋਲੇ ਆਪਸ਼ਨ ਹੋਊਗਾ, ਹੁਣ ਕਿਸੇ ਬੰਦੇ ਦੇ ਦਸ ਕਿੱਲੇ ਆ, ਉਹਦੇ ਕੋਲ ਵਾਹਵਾ ਸਾਰੀ ਜ਼ਮੀਨ ਆ ਨਾ, ਤਾਂ ਉਹਦੇ ਕੋਲੇ ਆਪਸ਼ਨ ਆ ਕਿ ਉਹ ਪੰਜ ਪੰਜ ਸੌ ਗਜ ਦੇ ਕਿੰਨੇ ਪਲਾਟ ਲੈਣਾ ਚਾਹੁੰਦਾ ਆ, ਚਾਰ ਚਾਰ ਸੌ ਦੇ, ਤਿੰਨ ਤਿੰਨ ਸੌ ਦੇ। ਸੋ ਇਸ ਤਰੀਕੇ ਨਾਲ ਉਹ ਪਲਾਟ ਲੈ ਸਕਦਾ ਆ। ਤੇ ਇੱਥੇ ਇਹ ਵੀ ਕਿਹਾ ਗਿਆ ਹੈ ਸਰਕਾਰ ਦੇ ਦੁਆਰਾ ਕਿ ਜਦੋਂ ਅਸੀਂ ਤੁਹਾਡੇ ਕੋਲੋਂ ਜ਼ਮੀਨ ਲਿਖਾ ਲਈ ਆ ਕਿ ਅਸੀਂ ਇਹਨੂੰ ਡਿਵੈਲਪ ਕਰਾਂਗੇ, ਉਸ ਦਿਨ ਤੋਂ ਲੈ ਕੇ ਆਉਣ ਵਾਲੇ ਤਿੰਨ ਸਾਲ ਹਰ ਇੱਕ ਕਿੱਲੇ ਦਾ ਤੀਹ ਹਜ਼ਾਰ ਰੁਪਇਆ ਤੁਹਾਨੂੰ ਸਾਲ ਦਾ ਠੇਕਾ ਦਿੱਤਾ ਜਾਊਗਾ, ਤਾਂ ਕਿ ਤੁਸੀਂ ਆਪਣੀ ਰੋਜ਼ੀ ਰੋਟੀ ਚਲਾ ਲਓ। ਕਿਉਂਕਿ ਜਦੋਂ ਇੱਕ ਵਾਰ ਜ਼ਮੀਨ ਲੈ ਲਈ, ਖੇਤੀ ਨਹੀਂ ਹੋਣੀ ਉੱਥੇ, ਹੈ ਨਾ? ਸੋ ਕਿਸਾਨ ਖਾਊਗਾ ਕੀ? ਜਦੋਂ ਡਿਵੈਲਪ ਹੋਊਗੀ ਤਿੰਨ ਚਾਰ ਸਾਲਾਂ ਬਾਅਦ, ਉਦੋਂ ਬਾਅਦ ਹੀ ਉਹਦਾ ਮੁੱਲ ਪੈਣਾ। ਸੋ ਉਸ ਤਿੰਨ ਸਾਲਾਂ ਦੇ ਸਮੇਂ ਦੌਰਾਨ ਕਹਿੰਦੇ ਜੀ ਤੁਹਾਨੂੰ ਤੀਹ ਹਜ਼ਾਰ ਰੁਪਈਆ ਇੱਕ ਏਕੜ ਦੇ ਹਿਸਾਬ ਦੇ ਨਾਲ ਦਿੱਤਾ ਜਾਊਗਾ। ਜਿੰਨੇ ਖੇਤ ਆ ਉਹਨੂੰ ਤੀਹਾਂ ਨਾਲ ਗੁਣਾ ਕਰ ਲਓ, ਸਾਲ ਦੇ ਤੁਹਾਨੂੰ ਪੈਸੇ ਮਿਲ ਜਾਣਗੇ। ਇਹ ਸਰਕਾਰ ਦਾ ਕਹਿਣਾ ਹੈ। ਹੁਣ ਆਪਾਂ ਦੇਖਾਂਗੇ ਇਸ ਸਕੀਮ ਦੇ ਪਿੱਛੇ ਕਿਹੜੇ-ਕਿਹੜੇ ਲਾਅ ਲੱਗੇ ਨੇ, ਕਿਹੜੇ-ਕਿਹੜੇ ਕਾਨੂੰਨਾਂ ਦੇ ਅਧੀਨ ਸਰਕਾਰ ਇਸ ਚੀਜ਼ ਨੂੰ ਲੈ ਰਹੀ ਹੈ। ਤੁਸੀਂ ਆਪਣੇ ਆਪ ਹਿਸਾਬ ਲਾ ਲਿਓ ਸਕੀਮ ਵਧੀਆ ਹੈ ਜਾਂ ਮਾੜੀ ਹੈ, ਹੈ ਨਾ? ਅਸੀਂ ਸੁਣਦੇ ਹਾਂ ਅਕਸਰ ਲੋਕਾਂ ਕੋਲੋਂ ਵੀ ਇਹ ਸਕੀਮ ਵਧੀਆ ਹੈ, ਮਾੜੀ ਹੈ। ਤੁਸੀਂ ਖੁਦ ਹਿਸਾਬ ਲਾਉਣਾ ਵੀ ਇਹ ਸਕੀਮ ਕਿੱਦਾਂ ਦੀ ਹੈ। ਪਹਿਲਾਂ ਧਿਆਨ ਨਾਲ ਇਸ ਚੀਜ਼ ਨੂੰ ਸਮਝ ਲਓ। ਸਾਡੇ ਪੰਜਾਬ ਦੇ ਵਿੱਚ ਇੱਕ ਕਾਨੂੰਨ ਹੈ ਜਿਹਨੂੰ ਅਸੀਂ ਕਹਿੰਦੇ ਹਾਂ Punjab Regional and Town Planning and Development Act ਉੱਨੀ ਸੌ ਪਚਾਨਵੇਂ। ਸੋ ਇਸ ਕਾਨੂੰਨ ਦੇ ਵਿੱਚ ਲਿਖਿਆ ਆ ਕਿ ਸਰਕਾਰ ਜਿਹੜੀ ਹੈਗੀ ਆ ਉਹ ਸ਼ਹਿਰਾਂ ਦੀ ਪਲਾਨਿੰਗ ਅਤੇ ਡਿਵੈਲਪਮੈਂਟ ਦੇ ਲਈ ਲੋਕਾਂ ਕੋਲੋਂ ਜ਼ਮੀਨ, ਲੈਂਡ ਜਿਹੜੀ ਉਹ ਪੂਲਿੰਗ ਦੇ ਰੂਪ ਦੇ ਵਿੱਚ ਲੈ ਸਕਦੀ ਹੈ। ਸੋ ਇਸ ਲਾਅ ਦੇ ਵਿੱਚ ਲਿਖਿਆ, ਇਹਦੇ ਲਾਅ ਦੇ ਵਿੱਚ ਸੈਕਸ਼ਨ ਨੰਬਰ ਉੱਨੀ ਹੈ, ਯਾਨੀ ਕਿ ਉੱਨੀਵਾਂ ਸੈਕਸ਼ਨ ਹੈ, ਜਿਹਦੇ ਵਿੱਚ ਲਿਖਿਆ ਗਿਆ ਕਿ ਸਟੇਟ ਸਰਕਾਰ ਦੇ ਕੋਲੇ ਇਹ ਪਾਵਰ ਹੈ ਕਿ ਉਹ ਨੋਟੀਫਾਈ ਕਰ ਸਕਦੀ ਹੈ ਪਲਾਨਡ ਏਰੀਆ ਨੂੰ ਫॉर the development, ਯਾਨੀ ਕਿ ਕਿਸੇ ਵੀ ਏਰੀਆ ਨੂੰ ਕਹਿ ਸਕਦੀ ਹੈ ਵੀ ਬਾਈ ਇੱਥੇ ਡਿਵੈਲਪਮੈਂਟ ਹੋਣੀ ਆ, ਇਹ ਜ਼ਮੀਨ ਅਸੀਂ ਲਵਾਂਗੇ। ਇੱਦਾਂ ਹੀ ਇਸੇ ਕਾਨੂੰਨ ਦਾ ਸੈਕਸ਼ਨ ਪੱਚੀ ਤੇ ਛੱਬੀ ਹੈ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਇੱਥੇ ਪਾਵਰ ਹੈ ਸਰਕਾਰ ਦੇ ਕੋਲ ਕਿ ਉਹ ਪੁੱਡਾ, ਗਮਾਡਾ ਤੇ ਗਲਾਡਾ ਵਰਗੀਆਂ ਆਰਗੇਨਾਈਜੇਸ਼ਨ ਨੂੰ ਬਣਾ ਸਕਦੀ ਹੈ ਤੇ ਉਹਨਾਂ ਨੂੰ ਪਾਵਰ ਦੇ ਸਕਦੀ ਹੈ ਕਿ ਉਹ ਸਰਕਾਰ ਦੇ ਆਧਾਰ ਦੇ ਉੱਤੇ ਇਸ ਜ਼ਮੀਨ ਨੂੰ ਡਿਵੈਲਪ ਕਰਨ ਤੇ ਅੱਗੇ ਬਿਲਡਰਾਂ ਨੂੰ ਵੇਚ ਦੇਣ। ਇਹ ਵੀ ਪਾਵਰ ਕਹਿੰਦੇ ਤੁਹਾਡੇ ਕੋਲ ਹੈਗੀ ਆ।
ਸੈਕਸ਼ਨ ਬਤਾਲੀ ਤੇ ਤਰਤਾਲੀ ਦੀ ਗੱਲ ਕਰ ਲਈਏ, ਇਹ ਵੀ ਜਿਹੜਾ ਹੈਗਾ ਆ ਪਬਲਿਕ ਪਰਪਸ ਦੇ ਲਈ ਲੈਂਡ ਐਕੁਜੀਸ਼ਨ ਜਾਂ ਫਿਰ ਲੈਂਡ ਪੂਲਿੰਗ ਦੀ ਪਾਵਰ ਸਰਕਾਰ ਨੂੰ ਦਿੰਦੀ ਹੈ, ਜਿਹਦੇ ਨਾਲ ਕੀ ਆ ਉਸ ਜਗ੍ਹਾ ਦੇ ਉੱਤੇ ਸਰਕਾਰ ਇਨਫਰਾਸਟ੍ਰਕਚਰ ਡਿਵੈਲਪ ਕਰ ਸਕਦੀ ਹੈ, ਘਰ ਬਣਾ ਸਕਦੀ ਹੈ ਤੇ ਕਮਰਸ਼ੀਅਲ ਡਿਵੈਲਪਮੈਂਟ ਕਰ ਸਕਦੀ ਹੈ। ਸੋ ਇਹ ਕਾਨੂੰਨ ਨੇ ਜਿਨ੍ਹਾਂ ਰਾਹੀਂ ਸਰਕਾਰ ਜ਼ਮੀਨ ਲੈ ਸਕਦੀ ਹੈ ਲੋਕਾਂ ਕੋਲੋਂ। ਓਕੇ ਜੀ, ਉਸ ਤੋਂ ਬਾਅਦ ਕਹਿੰਦੇ ਲੈਂਡ ਪੂਲਿੰਗ ਸਕੀਮ ਆ। ਹੁਣ ਜਿਹੜੀ ਸਕੀਮ ਆਈ ਆ, ਇੱਕ ਗੱਲ ਦਾ ਧਿਆਨ ਰੱਖਿਓ, ਸਾਡੇ ਪੰਜਾਬ ਦੇ ਵਿੱਚ ਕੋਈ ਵੀ ਵੱਖਰਾ ਕਾਨੂੰਨ ਨਹੀਂ ਹੈਗਾ ਇਦਾਂ ਦਾ। ਇਹ ਸਕੀਮ ਆ ਜਸਟ ਇੱਕ, ਕਾਨੂੰਨ ਕੋਈ ਨਹੀਂ ਹੈਗਾ ਵੀ ਅਸੀਂ ਇਸ ਕਾਨੂੰਨ ਦੇ ਅਧੀਨ ਜਿਹੜੀ ਇਹ ਜ਼ਮੀਨ ਲਵਾਂਗੇ। ਇਹ ਬਹੁਤ ਇੱਕ ਵੱਡਾ ਕਹਿ ਲਓ ਵੀ ਪੁਆਇੰਟ ਆ ਜਿਹੜਾ ਤੁਹਾਨੂੰ ਸਮਝਣ ਦੀ ਲੋੜ ਹੈ। ਜਦੋਂ ਕਾਨੂੰਨ ਹੁੰਦਾ ਨਾ, ਕਾਨੂੰਨ ਕਿਤੇ ਨਾ ਕਿਤੇ ਸਟਰੋਂਗ ਚੀਜ਼ ਹੁੰਦੀ ਆ, ਇੱਕ ਨੋਟੀਫਿਕੇਸ਼ਨ ਇੱਕ ਵੀਕ ਚੀਜ਼ ਆ। ਸੋ ਇਹਦੇ ਵਿੱਚ ਲਿਖਿਆ ਹੋਇਆ ਵੀ ਜਿਵੇਂ ਪਹਿਲਾਂ ਗਮਾਡਾ, ਆਪਣੇ ਗਮਾਡਾ ਤੇ ਗਲਾਡਾ ਦੇ ਲਈ ਇੱਕ ਗਾਈਡਲਾਈਨ ਜਾਰੀ ਕਰ ਦਿੰਦੀਆਂ ਨੇ। ਇਹਦੇ ਨਾਲ ਨਾਲ ਜਦੋਂ ਉਹ ਜ਼ਮੀਨ ਡਿਵੈਲਪ ਹੋ ਗਈ ਤਾਂ ਉਸ ਤੋਂ ਬਾਅਦ ਇੱਕ ਕਾਨੂੰਨ ਹੈਗਾ ਸਾਡੇ ਕੋਲੇ Punjab Apartment and Property Regulation Act ਉੱਨੀ ਸੌ ਪਚਾਨਵੇਂ। ਇਹਦੇ ਰਾਹੀਂ ਜਿਹੜਾ ਡਿਵੈਲਪਡ ਏਰੀਆ ਹੈ ਉਹਨਾਂ ਪਲੋਟਾਂ ਦੇ ਉੱਤੇ ਜਾਂ ਬਿਲਡਿੰਗਾਂ ਦੀ ਉਹਦੀ ਰਜਿਸਟਰੀ ਕਰਵਾਈ ਜਾ ਸਕਦੀ ਹੈ। ਸੋ ਇਹ ਪਰਮਿਸ਼ਨ ਮਿਲਦੀ ਹੈ ਇਸ ਲਾਅ ਦੇ ਰਾਹੀਂ। ਇਹ ਸਾਡੇ ਕੋਲੇ ਕਾਨੂੰਨ ਹੈ ਜਿਨ੍ਹਾਂ ਕਾਨੂੰਨ ਦੀ ਵਰਤੋਂ ਕਰਕੇ ਸਰਕਾਰ ਲੈਂਡ ਨੂੰ ਪੂਲ ਕਰੂਗੀ, ਲੈਂਡ ਪੂਲਿੰਗ ਕਰੂਗੀ ਤੇ ਉਸ ਤੋਂ ਬਾਅਦ ਉਹ ਡਿਵੈਲਪ ਕਰੂਗੀ। ਹੁਣ ਮਸਲਾ ਕੀ ਹੈ ਸਾਡੇ ਕੋਲੇ? ਸਭ ਤੋਂ ਵੱਡਾ ਮਸਲਾ ਪੰਜਾਬ ਦੇ ਵਿੱਚ ਇਸ ਸਮੇਂ, ਸਾਡੀ ਸਰਕਾਰ ਦੇ ਕੋਲੇ ਕੋਈ ਵੱਖਰਾ ਕਾਨੂੰਨ ਨਹੀਂ ਹੈਗਾ। ਇਸ ਚੀਜ਼ ਨੂੰ ਸਮਝੋ, ਸਾਡੇ ਕੋਲੇ ਕੋਈ ਇਦਾਂ ਦਾ ਕਾਨੂੰਨ ਨਹੀਂ ਹੈਗਾ ਜਿਵੇਂ ਨਾ ਗੁਜਰਾਤ ਦੇ ਵਿੱਚ ਕਾਨੂੰਨ ਆ, ਆਂਧਰਾ ਪ੍ਰਦੇਸ਼ ਦੇ ਵਿੱਚ ਕਾਨੂੰਨ ਆ ਜਿਹੜਾ ਸਪੈਸ਼ਲੀ ਲੈਂਡ ਪੂਲਿੰਗ ਨੂੰ ਲੈ ਕੇ ਹੈ। ਸਾਡੇ ਕੋਲੇ ਇਦਾਂ ਦਾ ਕਾਨੂੰਨ ਨਹੀਂ ਹੈਗਾ। ਹਾਂ, ਇੰਨਾ ਆ ਵੀ ਸਾਡੇ ਕੋਲੇ ਵੱਖਰੇ ਵੱਖਰੇ ਕਾਨੂੰਨ ਆ ਜਿਹਨਾਂ ਵਿੱਚ ਪਾਵਰ ਦਿੱਤੀ ਗਈ ਹੈ ਲੈਂਡ ਪੂਲਿੰਗ ਦੀ, ਸਪੈਸ਼ਲ ਕਾਨੂੰਨ ਨਹੀਂ ਹੈਗਾ। ਜਿੱਥੇ ਹੁਣ ਸਰਕਾਰ ਕੋਲੇ ਆਪਸ਼ਨ ਕੀ ਬਚਦਾ ਫਿਰ? ਸਰਕਾਰ ਕੀ ਕਰੂਗੀ? ਸਰਕਾਰ ਜਸਟ ਇੱਕ ਨੋਟੀਫਿਕੇਸ਼ਨ ਜਾਰੀ ਕਰੂਗੀ। ਐਡਮਿਨਿਸਟ੍ਰੇਟਿਵ ਨੋਟੀਫਿਕੇਸ਼ਨ ਰਾਹੀਂ ਹੀ ਇਹ ਚੀਜ਼ਾਂ ਡਿਵੈਲਪ ਕੀਤੀਆਂ ਜਾ ਸਕਦੀਆਂ ਨੇ। ਇਹ ਸਮਝੋ ਵੀ ਇਸ ਵਾਰ ਸਰਕਾਰ ਨੇ ਕਹਿ ਦਿੱਤਾ ਅਸੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਹਾਂ, ਅਗਲੀ ਸਰਕਾਰ ਨੂੰ ਨਹੀਂ ਕੰਮ ਜਚਿਆ, ਅਗਲੀ ਸਰਕਾਰ ਉਹਨੂੰ ਕੈਂਸਲ ਕਰ ਸਕਦੀ ਹੈ। ਪਰ ਜੇ ਕਾਨੂੰਨ ਹੋਊਗਾ ਫਿਰ ਸਰਕਾਰ ਕੈਂਸਲ ਨਹੀਂ ਕਰ ਸਕਦੀ ਅਗਲੀ, ਫਿਰ ਉਹਨੂੰ ਡਿਵੈਲਪ ਕਰਨਾ ਹੀ ਪਊਗਾ। ਸਭ ਤੋਂ ਵੱਡਾ ਪੁਆਇੰਟ, ਵੱਖਰਾ ਕਾਨੂੰਨ ਨਹੀਂ ਹੈਗਾ। ਹਾਂ, ਜਿਹੜੇ ਪੁਰਾਣੇ ਕਾਨੂੰਨ ਆ ਉਹਨਾਂ ਦੇ ਅਧੀਨ ਕਹਿ ਦੂਗਾ ਅਸੀਂ ਕਰ ਸਕਦੇ ਹਾਂ, ਬਟ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਤਾਂ ਨੋਟੀਫਿਕੇਸ਼ਨ ਦੀ ਉਨੀ ਵੈਲਿਊ ਨਹੀਂ ਹੁੰਦੀ ਜਿੰਨੀ ਇੱਕ ਕਾਨੂੰਨ ਦੀ ਹੁੰਦੀ ਹੈ। ਸੋ ਜਿਹੜੀ ਇਸ ਸਮੇਂ ਸਭ ਤੋਂ ਵੀਕ ਪੁਆਇੰਟ ਹੈ ਸਰਕਾਰ ਦੇ ਲਈ ਕਿ ਸਪੈਸ਼ਲ ਕਾਨੂੰਨ ਨਹੀਂ ਹੈਗਾ, ਤੁਸੀਂ ਜਸਟ ਨੋਟੀਫਿਕੇਸ਼ਨ ਜਾਰੀ ਕਰਨਾ ਆ। ਹੁਣ ਇੱਦਾਂ ਹੀ ਹੋਇਆ ਕਿ ਅਸੀਂ ਦੇਖਦੇ ਇੱਕ ਕੇਸ ਸਾਨੂੰ ਮੋਹਾਲੀ ਦਾ ਦੇਖਣ ਨੂੰ ਮਿਲਿਆ, ਜਦੋਂ ਮੋਹਾਲੀ ਦੇ ਵਿੱਚ ਗਮਾਡਾ ਨੇ ਬਹੁਤ ਸਾਰੀ ਜ਼ਮੀਨ ਲਈ, ਡਿਵੈਲਪ ਕਰਤੀ। ਹੁਣ ਉਹ ਇਸ ਤਰੀਕੇ ਦੀ ਰਹਿ ਗਈ ਡਿਵੈਲਪ ਹੋਈ, ਜਿਹੜੀ ਤਾਂ ਜ਼ਮੀਨ ਸ਼ਹਿਰ ਦੇ ਨਾਲ ਸੀਗੀ, ਅੱਜ ਤੋਂ ਦਸ ਸਾਲ ਪਹਿਲਾਂ ਉਹ ਡਿਵੈਲਪ ਹੋਣੀ ਸ਼ੁਰੂ ਹੋਈ ਆ, ਜਿਹੜੀ ਤਾਂ ਸ਼ਹਿਰ ਦੇ ਨਾਲ ਉਹ ਵਿਕ ਗਈ, ਉਹਨਾਂ ਕਿਸਾਨਾਂ ਨੂੰ ਪੈਸੇ ਮਿਲ ਗਏ। ਜਿਹੜੇ ਦੂਰ ਦੇ ਕਿਸਾਨ ਉਹ ਵਿਚਾਰੇ ਹਜੇ ਤੱਕ ਇੱਥੇ ਬੈਠੇ ਆ। ਫਿਰ ਉਹਨਾਂ ਨੇ ਜਾ ਕੇ ਕੇਸ ਲਾਤਾ ਸੁਪਰੀਮ ਹਾਈ ਕੋਰਟ ਦੇ ਵਿੱਚ, Punjab and Haryana High Court ਦੇ ਵਿੱਚ, ਦਰਸ਼ਨ ਸਿੰਘ ਕੇਸ। ਉਹਨੇ ਦਰਸ਼ਨ ਸਿੰਘ ਕੇਸ ਦੇ ਵਿੱਚ ਹਾਈ ਕੋਰਟ ਨੇ ਪੁੱਛਿਆ ਆ ਲੈਂਡ ਪੂਲ ਜਿਹੜੀ ਕੀਤੀ ਗਈ ਸੀਗੀ ਭਾਈ, ਇਹ ਰਿਟਰਨਡ ਪਲਾਟ ਦੇ ਵਿੱਚ ਡਿਲੇ ਕਿਉਂ ਹੋਇਆ?
ਤੁਸੀਂ ਜਿਹੜੇ ਡਿਵੈਲਪ ਹੋਏ ਪਲਾਟ ਦੇਣੇ ਸੀ, ਉਹ 'ਚ ਡਿਲੇ ਕਿਉਂ ਹੋਇਆ? ਕੀ ਕਾਰਨ ਹੈ? ਉਹ ਜ਼ਮੀਨ ਵਿਕੀ ਕਿਉਂ ਨਹੀਂ ਹਜੇ ਤੱਕ? ਸੋ ਇਹ ਸਵਾਲ ਪੁੱਛਿਆ ਗਿਆ। ਸੋ ਇਹ ਵੀ ਕਿਤੇ ਨਾ ਕਿਤੇ ਇਹ ਇੰਡੀਕੇਟ ਕਰਦਾ ਹੈ ਕਿ ਕੁਝ ਨਾ ਕੁਝ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪਊਗਾ। ਜਿਵੇਂ ਜਿਹੜੀ ਤਾਂ ਜ਼ਮੀਨ ਬਿਲਕੁਲ ਸ਼ਹਿਰ ਦੇ ਨੇੜੇ ਆ, ਉੱਥੇ ਛੇਤੀ ਡਿਵੈਲਪਮੈਂਟ ਹੋ ਜੂਗੀ, ਉਹ ਹੋ ਸਕਦਾ ਛੇਤੀ ਵਿਕ ਜਾਵੇ, ਪਰ ਜਿਵੇਂ ਤੁਸੀਂ ਸ਼ਹਿਰ ਤੋਂ ਦੂਰ ਜਾਂਦੇ ਜਾਓਗੇ, ਉੱਥੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਦੋਂ ਬਾਅਦ ਹੁਣ ਆਰਗੂਮੈਂਟ ਸਰਕਾਰ ਨੇ ਕੀ ਦਿੱਤੇ, ਤਾਂ ਅਸੀਂ ਕਾਨੂੰਨੀ ਪੱਖ ਦੇਖ ਲਿਆ, ਐਗਜ਼ਾਮਪਲ ਵੀ ਦੇਖ ਲਈ ਆ। ਕਿਸਾਨ ਯੂਨੀਅਨ ਅਕਸਰ ਇਹ ਗੱਲਾਂ ਕਰਦੀਆਂ ਨੇ ਕਿ ਬਾਅਦ ਚ ਕੇਸ ਚੱਲਦੇ ਆ, ਸੱਚੀ ਚੱਲਦੇ ਨੇ, ਕਿਉਂਕਿ ਜਿਹੜੇ ਤਾਂ ਨੇੜੇ ਨੇੜੇ ਵਾਲੇ ਉਹ ਤਾਂ ਫਾਇਦਾ ਲੈ ਜਾਂਦੇ ਨੇ, ਦੂਰ ਵਾਲੇ ਕਿਸਾਨ ਵਿਚਾਰੇ, ਉਹ ਹੁੰਦਾ ਨਾ ਵੀ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਉਹ ਵਾਲੀ ਗੱਲ ਹੋ ਜਾਂਦੀ ਹੈ। ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਫਿਰ, ਨਾ ਕਿਸਾਨ ਖੇਤੀਬਾੜੀ ਜੋਗਾ ਰਹਿ ਗਿਆ ਤੇ ਨਾ ਕਿਸਾਨ ਮੁੜ ਕੇ ਡਿਵੈਲਪਡ ਉਹਨੂੰ ਪਲਾਟ ਹੀ ਮਿਲ ਪਾਉਂਦਾ। ਸਰਕਾਰ ਨੂੰ ਜਦੋਂ ਇਹ ਗੱਲ ਕੀ, ਸਰਕਾਰ ਕਹਿੰਦੀ ਨਾ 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 ਨਾ, ਆਪਦੇ ਦੇ ਬੜੇ ਫਾਇਦੇ ਨੇ ਇਸ ਮਾਡਲ ਦੇ, ਕਿਉਂਕਿ ਅਸੀਂ ਪਹਿਲਾਂ ਸਟਾਰਟਿੰਗ ਵਿੱਚ ਦੋ ਮਾਡਲ ਹੋਰ ਦੇਖੇ ਆ ਕਿ ਪ੍ਰਾਈਵੇਟ ਬੰਦਾ ਆਊਗਾ, ਉਹ ਆਪਣੇ ਤਰੀਕੇ ਨਾਲ ਕਰੂਗਾ, ਪ੍ਰਾਈਵੇਟ ਬੰਦਾ ਸਰਕਾਰ ਤੋਂ ਪਰਮਿਸ਼ਨ ਲੈ ਕੇ ਕਰੂਗਾ, ਜਾਂ ਫਿਰ ਸਰਕਾਰ ਖੁਦ ਕਰਕੇ ਪ੍ਰਾਈਵੇਟ ਬੰਦੇ ਨੂੰ ਪਰਮਿਸ਼ਨ ਦੇ ਦੇਵੇ ਕਿ ਭਾਈ ਹੁਣ ਤੂੰ ਇੱਥੇ ਜੋ ਮਰਜ਼ੀ ਕਰੀ ਚੱਲ। ਇਹ ਕਹਿੰਦੇ ਵੀ ਤੀਜਾ ਮਾਡਲ ਵਧੀਆ ਹੈ। ਸਭ ਤੋਂ ਪਹਿਲੀ ਗੱਲ ਤਾਂ ਫਾਰਮਰ ਫਰੈਂਡਲੀ ਹੈ। ਸਰਕਾਰ ਜਿਹੜੀ ਆ ਧੱਕੇ ਨਾਲ ਜ਼ਮੀਨ ਨਹੀਂ ਖਰੀਦੂਗੀ ਜਾਂ ਕੁਛ ਨਹੀਂ ਕਰੂਗੀ, ਕਿਸਾਨਾਂ ਨਾਲ ਪਿਆਰ ਨਾਲ ਗੱਲ ਕਰੂਗੀ। ਜਿਹੜੇ ਕਿਸਾਨ ਦੀ ਮਰਜ਼ੀ ਹੋਈ ਠੀਕ ਆ, ਜਿਹਦੀ ਨਹੀਂ ਹੋਈ ਉਹ ਆਪਦੀ ਜ਼ਮੀਨ ਨਾ ਵੀ ਦੇਵੇ, ਇੱਥੇ ਧੱਕਾ ਨਹੀਂ ਹੈਗਾ, ਸਰਕਾਰ ਇਹ ਕਹਿ ਰਹੀ ਆ। ਉਦੋਂ ਬਾਅਦ ਦੂਜੇ ਨੰਬਰ ਦੇ ਉੱਤੇ ਕਹਿੰਦੇ ਇਹਦੇ ਵਿੱਚ ਕਿਸਾਨਾਂ ਨੂੰ ਲੌਂਗ ਟਰਮ ਬਹੁਤ ਗਰੋਥ ਆ। ਜਿਵੇਂ ਕਹਿੰਦੇ ਐਕੁਜੀਸ਼ਨ ਦੇ ਵਿੱਚ ਇੱਕ ਵਾਰ ਕਿਸਾਨ ਕੋਲੇ ਪੈਸੇ ਆ ਗਏ, ਉਹਦੇ ਵਿੱਚੋਂ ਕੁਝ ਕਿਸਾਨ ਇਦਾਂ ਦੇ ਹੁੰਦੇ ਨੇ ਜਿਹੜੇ ਤਾਂ ਪੈਸਿਆਂ ਦੀ ਅੱਗੇ ਜ਼ਮੀਨ ਖਰੀਦ ਲੈਂਦੇ ਨੇ ਜਾਂ ਪੈਸੇ ਸਹੀ ਜਗ੍ਹਾ ਇਨਵੈਸਟ ਕਰ ਦਿੰਦੇ ਨੇ, ਲੇਕਿਨ ਜ਼ਿਆਦਾਤਰ ਕਿਸਾਨ ਉਹ ਪੈਸਾ ਬਰਬਾਦ ਕਰ ਲੈਂਦੇ ਨੇ ਕਿਸੇ ਗਲਤ ਸਕੀਮ ਦੇ ਵਿੱਚ ਫਸ ਕੇ, ਜਾਂ ਕਿਸੇ ਨੇ ਬਾਹਰ ਭੇਜਣ ਦੇ ਨਾਂ ਤੇ ਪੈਸੇ ਲੈ ਲਏ, ਜਾਂ ਬਹੁਤ ਵੱਡੀ ਕੋਠੀ ਛੱਤ ਲਈ, ਬਹੁਤ ਵੱਡੀ ਗੱਡੀ ਲੈ ਲਈ। ਕਮਾਈ ਦਾ ਸਾਧਨ ਕਮਾਈ ਦਾ ਸਾਧਨ ਨਹੀਂ ਹੁੰਦਾ ਕਿਸਾਨਾਂ ਕੋਲੇ। ਇਸ ਸਕੀਮ ਦੇ ਵਿੱਚ ਇਦਾਂ ਨਹੀਂ ਹੋਊਗਾ, ਅਸੀਂ ਕਿਸਾਨਾਂ ਨੂੰ ਵਨ ਟਾਈਮ ਕੈਸ਼ ਨਹੀਂ ਦੇਵਾਂਗੇ, ਅਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਡਿਵੈਲਪਡ ਏਰੀਆ ਦੇ ਦਾਂਗੇ ਜਿੱਥੇ ਉਹ ਉਹਨੂੰ ਰੈਂਟ ਤੇ ਦੇ ਸਕਦੇ ਆ ਜਾਂ ਖੁਦ ਬਿਜ਼ਨਸ ਕਰ ਸਕਦੇ ਨੇ। ਸੋ ਇੱਥੇ ਬਹੁਤ ਸਾਰੇ ਕਹਿੰਦੇ ਆਪਸ਼ਨ ਹੈਗੇ ਆ। ਉਦੋਂ ਬਾਅਦ ਸਰਕਾਰ ਕਹਿੰਦੀ ਹੈ ਵੀ ਜਿਹੜੀ ਬਹੁਤ ਜ਼ਿਆਦਾ ਡਿਲੇ ਹੁੰਦਾ, ਖਾਸ ਕਰਕੇ ਜਦੋਂ ਅਸੀਂ ਜ਼ਮੀਨ ਨੂੰ ਆਪਣੇ ਕੰਟਰੋਲ 'ਚ ਲੈਂਦੇ ਹਾਂ, ਕੇਸ ਹੋ ਜਾਂਦੇ ਨੇ, ਉਹ ਚੀਜ਼ਾਂ ਵੀ ਇਹਦੇ ਨਾਲ ਕਹਿੰਦੇ ਘਟਣਗੀਆਂ ਜੀ, ਇਹ ਸਰਕਾਰ ਦਾ ਪੱਖ ਹੈ। ਅਰਬਨ ਪਲਾਨਿੰਗ ਦੇ ਵਿੱਚ ਫਾਇਦਾ ਹੋਊਗਾ। ਕਿਉਂ? ਕਿਉਂਕਿ ਆਪਾਂ ਦੇਖਿਆ ਜਿਵੇਂ ਜਿਹੜਾ ਪਹਿਲਾ ਮਾਡਲ ਸੀਗਾ ਕਿ ਇੱਕ ਪ੍ਰਾਈਵੇਟ ਬੰਦਾ ਆਊਗਾ, ਉਹ ਆਪਣੇ ਤਰੀਕੇ ਨਾਲ ਸ਼ਹਿਰਾਂ ਨੂੰ ਡਿਵੈਲਪ ਕਰ ਦੂਗਾ, ਕਿਉਂਕਿ ਸ਼ਹਿਰਾਂ ਨੇ ਡਿਵੈਲਪ ਹੋਣਾ ਆ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈਗੀ। ਤੁਸੀਂ ਕਹੋ ਵੀ ਜਿੱਥੇ ਅੱਜ ਸ਼ਹਿਰ ਆ, ਕੱਲ੍ਹ ਨੂੰ ਵੀ ਇੱਥੇ ਰਹੂਗਾ। ਕਿਸਾਨਾਂ ਨੇ ਜਾਂ ਜਿਹਦੇ ਕੋਲ ਜ਼ਮੀਨ ਆ, ਉਹ ਸ਼ਹਿਰ ਦੇ ਨਾਲ ਲੱਗਦੀ ਜ਼ਮੀਨ ਵੇਚੂਗਾ, ਬਿਲਡਰਾਂ ਨੇ ਉੱਥੇ ਘਰ ਬਣਾਉਣੇ ਆ, ਇਹ ਅਟੱਲ ਸੱਚਾਈ ਹੈ। ਸੋ ਸਰਕਾਰ ਕਹਿੰਦੀ ਕਿਉਂ ਨਾ ਅਸੀਂ ਇਹਨੂੰ ਆਪਣੇ ਤਰੀਕੇ ਨਾਲ ਕਰੀਏ, ਅਸੀਂ ਪ੍ਰੋਪਰ ਇਹਨੂੰ ਪਲਾਨਡ ਵੇ ਨਾਲ ਲੈ ਕੇ ਚੱਲੀਏ। ਫਿਰ ਕੰਪਲੇਂਟ ਕਰਦੇ ਆ ਨਾ ਲੋਕੀ ਵੀ ਅਸੀਂ ਘਰ ਲੈ ਲਿਆ, ਇੱਥੇ ਤਾਂ ਸੀਵਰੇਜ ਹੈ ਨਹੀਂ ਸੀਗੀ, ਇੱਥੇ ਉਹ ਨਹੀਂ ਹੈਗਾ। ਜਿਹੜੇ ਅਨਪਲਾਨਡ ਡਿਵੈਲਪਮੈਂਟ ਆ, ਉਹਦੇ ਬਜਾਏ ਅਸੀਂ ਪ੍ਰੋਪਰਲੀ ਪਲਾਨਡ ਡਿਵੈਲਪਮੈਂਟ ਕਰੀਏ, ਸਰਕਾਰ ਦਾ ਇਹ ਕਹਿਣਾ ਆ। ਲੈਂਡ ਨੂੰ ਪ੍ਰੋਪਰਲੀ ਅਸੀਂ ਯੂਜ਼ ਕਰਾਂਗੇ, ਕੀ ਪਤਾ ਪ੍ਰਾਈਵੇਟ ਪਲੇਅਰ ਕਿੱਦਾਂ ਯੂਜ਼ ਕਰੇ, ਅਸੀਂ ਇਹਨੂੰ ਪ੍ਰੋਪਰਲੀ ਯੂਜ਼ ਕਰਾਂਗੇ। ਤੇ ਨਾਲ ਦੀ ਨਾਲ ਸਰਕਾਰ ਕਹਿੰਦੀ ਹੈ ਕਿ ਇਹਦੇ ਨਾਲ ਪਬਲਿਕ ਦੀ ਪਾਰਟਨਰਸ਼ਿਪ ਵੀ ਸਾਡੇ ਨਾਲ ਹੁੰਦੀ ਹੈ, ਵੀ ਕਿਸਾਨ ਸਾਡੇ ਨਾਲ ਹਿੱਸੇਦਾਰੀ ਦੇ ਵਿੱਚ ਨੇ, ਖੁਦ ਸਟੇਕ ਹੋਲਡਰ ਨੇ ਕਿਸਾਨ। ਕਿਸਾਨਾਂ ਨੂੰ ਖੁਦ ਡਿਵੈਲਪਡ ਏਰੀਆ ਮਿਲਦਾ ਆ, ਕਿਸਾਨ ਇੱਥੇ ਵੱਡੇ ਵੱਡੇ ਸ਼ੋਅਰੂਮ ਪਾਉਣਗੇ ਤੇ ਕਿਸਾਨ ਇੱਥੇ ਉਹਨਾਂ ਸ਼ੋਅਰੂਮਾਂ ਦਾ ਕਿਰਾਇਆ ਲੈਣਗੇ ਹਰ ਮਹੀਨੇ।
ਅਸੀਂ ਇੱਕ ਵਾਰ ਪੈਸੇ ਦੇ ਕੇ ਲਾਂਭੇ ਨਹੀਂ ਕਰ ਦੇਣਾ, ਉਹਨਾਂ ਨੂੰ ਅਸੀਂ ਗਰੋਥ ਦੇ ਵਿੱਚ ਐਡ ਕਰਨਾ, ਸਰਕਾਰ ਦਾ ਇਹ ਕਹਿਣਾ। ਇਹਦੇ ਨਾਲ ਨਾਲ ਹੀ ਜੋ ਵੀ ਰੈਵਨਿਊ ਹੋਊਗਾ, ਉਹ ਸਰਕਾਰ ਨੂੰ ਵੀ ਕਹਿੰਦੇ ਫਾਇਦਾ ਜੀ। ਦੇਖੋ, ਕਿਸਾਨਾਂ ਨੇ ਜ਼ਮੀਨ ਵੇਚਣੀ ਆ ਕਹਿੰਦੇ, ਸ਼ਹਿਰ ਨੇ ਡਿਵੈਲਪ ਕਰਨਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਉਹਦੇ ਨਾਲੋਂ ਵਧੀਆ ਵੀ ਅਸੀਂ ਕਰਾ ਦਈਏ, ਜਿਹਦੇ ਨਾਲ ਸਟੇਟ ਨੂੰ ਫਾਇਦਾ ਹੋਵੇ, ਸਰਕਾਰ ਕੋਲੇ ਚਾਰ ਪੈਸੇ ਹੋਣ, ਕਹਿੰਦੇ ਸਾਨੂੰ ਵੀ ਫਾਇਦਾ ਹੋ ਜਾਵੇ, ਅਸੀਂ ਤਰੱਕੀ ਤਾਂ ਕਰਨੀ ਹੈ। ਸੋ ਇਹ ਸਰਕਾਰ ਦੇ ਪੱਖ ਨੇ। ਜਦੋਂ ਇਹ ਪੱਖ ਕਿਸਾਨਾਂ ਮੂਹਰੇ ਰੱਖੇ ਗਏ ਤਾਂ ਕਿਸਾਨ ਲੀਡਰ ਇਕੱਠੇ ਹੋ ਜਾਂਦੇ ਨੇ। ਉਹਨਾਂ ਦਾ ਸਭ ਤੋਂ ਪਹਿਲਾ ਇਸ਼ੂ ਕੀ ਆ ਵੀ ਬਾਈ, ਜਿਹੜੇ ਪਲਾਟ ਤੁਸੀਂ ਕਿਹਾ ਉਹ ਡਿਲੇ ਹੋਣਗੇ, ਤੁਸੀਂ ਤਿੰਨ ਸਾਲ ਕਹਿ ਦਿੱਤਾ। ਐਗਜ਼ਾਮਪਲ ਉਹ ਮੋਹਾਲੀ ਦੀ ਦੇ ਦਿੰਦੇ ਆ ਵੀ ਮੋਹਾਲੀ ਦੇ ਬਹੁਤ ਸਾਰੇ ਹਜੇ ਵੀ ਇਦਾਂ ਦੇ ਏਰੀਏ ਆ, ਜਿਵੇਂ ਆਪਾਂ ਕੇਸ ਵੀ ਦੇਖਿਆ ਜਾਂ ਸੋਲਵ ਹੀ ਨਹੀਂ ਹੋਇਆ ਅਜੇ ਤਾਂ। ਸ਼ਹਿਰ ਦੇ ਨਾਲ ਨਾਲ ਲੱਗਦੇ ਏਰੀਆ ਨੂੰ ਮੌਜ ਲੱਗ ਗਈ, ਜਿਹੜੇ ਦੂਰ ਵਾਲੇ ਵਿਚਾਰੇ ਹਜੇ ਵੀ ਪਛਤਾ ਰਹੇ ਆ। ਤੇ ਬਹੁਤ ਸਾਰੇ ਏਰੀਆ ਡਿਵੈਲਪ ਕਰਤੇ ਤੁਸੀਂ, ਰੋਡ ਬਣਾਤੇ, ਵਿਕੇ ਨਹੀਂ ਉਦੋਂ ਬਾਅਦ। ਉੱਥੇ ਕਹਿੰਦੇ ਕਿਸਾਨ ਕੀ ਕਰੂਗਾ, ਕਿੱਥੋਂ ਰੋਟੀ ਖਾਊਗਾ, ਉਹਦਾ ਕੀ ਹਾਲ ਹੋਊਗਾ? ਦੂਜੇ ਨੰਬਰ ਤੇ ਸਭ ਤੋਂ ਵੱਡੀ ਗੱਲ ਟਰਸਟ ਡੈਫਿਸਿਟ, ਵੀ ਸਾਨੂੰ ਭਰੋਸਾ ਨਹੀਂ ਹੈਗਾ ਸਰਕਾਰ ਤੇ। ਭਰੋਸਾ ਨਾ ਹੋਣ ਦਾ ਕਾਰਨ ਸਭ ਤੋਂ ਪਹਿਲੀ ਗੱਲ, ਇਹਦੇ ਲਈ ਕੋਈ ਲਾਅ ਨਹੀਂ ਹੈਗਾ। ਦੂਜੇ ਨੰਬਰ ਤੇ ਪੁਰਾਣੀਆਂ ਐਗਜ਼ਾਮਪਲਸ, ਆਪਾਂ ਮੋਹਾਲੀ ਦੀ ਐਗਜ਼ਾਮਪਲ ਲੈ ਲਈ ਆ, ਤੁਸੀਂ ਕੋਈ ਹੋਰ ਇੱਕ ਦੋ ਏਰੀਏ ਇਦਾਂ ਦੇ ਦੇਖੇ ਹੋਣਗੇ ਜਿੱਥੇ ਸਰਕਾਰ ਨੇ ਸ਼ੁਰੂ ਕਰਤਾ ਕੰਮ, ਸਿਰੇ ਨਹੀਂ ਲੱਗਾ, ਹੈ ਨਾ? ਸੋ ਉਹ ਟਰਸਟ ਇਸ਼ੂ ਆ ਵੀ ਅਸੀਂ ਜਦੋਂ ਦੇਖਦੇ ਆ ਵੀ ਦੂਜੇ ਵਾਲੇ ਵੀ ਉਹਦੇ ਤਾਂ ਇਦਾਂ ਹੋਇਆ ਸੀਗਾ, ਉਹ ਤਾਂ ਹੁਣ ਵਿਚਾਰਾ ਪਛਤਾ ਰਿਹਾ ਆ, ਉਹਦਾ ਤਾਂ ਬਹੁਤ ਬੁਰਾ ਹਾਲ ਆ, ਉਹਦੀ ਜ਼ਮੀਨ ਜਿਹੜੀ ਸੀਗੀ ਖੇਤੀ ਵਾਲੀ ਉਹ ਤਾਂ ਪਲਾਟਾਂ ਵਿੱਚ ਕੱਟੀ ਗਈ ਆ, ਨਾ ਉਹ ਵਿਚਾਰਾ ਖੇਤੀ ਕਰ ਸਕਦਾ, ਪਲਾਟ ਉਹਦੇ ਵਿਕੇ ਨੇਗੇ, ਉਹ ਰੋਜ਼ੀ ਰੋਟੀ ਕਿੱਦਾਂ ਚਲਾਵੇ? ਇੱਕ ਜ਼ਿਮੀਂਦਾਰ ਬੰਦਾ ਕਹਿੰਦੇ ਦਿਹਾੜੀ ਜਾਂਦਾ ਚੰਗਾ ਲੱਗੂਗਾ? ਸੋ ਇਹ ਬਹੁਤ ਵੱਡਾ ਟਰਸਟ ਡੈਫਿਸਿਟ ਆ। ਇਨਇਕੁਇਟੀ ਇਨ ਅਲੋਟਮੈਂਟ। ਸੋ ਕਿਤੇ ਨਾ ਕਿਤੇ ਕਹਿੰਦੇ ਅਲੋਟਮੈਂਟ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲਦਾ ਵੀ ਜਿਹੜੇ ਤਾਂ ਕਿਸਾਨ ਵੱਡੇ ਨੇ, ਜਿਹੜੇ ਉਹਨਾਂ ਦੇ ਨਾਲ ਦੇ ਨੇ, ਉਹਨਾਂ ਨੂੰ ਤਾਂ ਵਧੀਆ ਵਧੀਆ ਪਲਾਟ ਦੇ ਦਿੱਤੇ, ਪ੍ਰਾਈਮ ਲੋਕੇਸ਼ਨ ਤੇ ਪਲਾਟ ਦੇ ਦਿੱਤੇ ਵੀ ਖੂੰਜੇ ਵਾਲਾ ਪਲਾਟ ਤੇਰਾ ਆ, ਫਲਾਨਾ ਤੇਰਾ। ਜਿਹੜੇ ਵਿਚਾਰੇ ਛੋਟੇ ਕਿਸਾਨ, ਉਹਨਾਂ ਨਾਲ ਕਹਿੰਦੇ ਧੱਕਾ ਹੋ ਜਾਂਦਾ ਇੱਥੇ। ਇਹ ਇੱਕ ਬਹੁਤ ਵੱਡਾ ਇਸ਼ੂ ਹੈਗਾ ਆ। ਇਹਦੇ ਨਾਲ ਨਾਲ ਸਾਡੇ ਕੋਲੇ ਕੋਈ ਵੀ ਇਦਾਂ ਦਾ ਸਾਧਨ ਨਹੀਂ ਸਰਕਾਰ ਦੇ ਰਹੀ ਵੀ ਇਮੀਡੀਏਟ ਕਿਸਾਨ ਦਾ ਫਾਇਦਾ ਹੋਵੇ। ਜਿਵੇਂ ਅੱਜ ਕਿਸਾਨ ਆ, ਉਹ ਅੱਜ ਖੇਤੀ ਕਰ ਰਿਹਾ, ਜਿਵੇਂ ਉਹਨੇ ਅੱਜ ਜ਼ਮੀਨ ਛੱਡੀ, ਉਹ ਕੀ ਕਰੂਗਾ? ਤੀਹ ਹਜ਼ਾਰ ਰੁਪਇਆ ਸਰਕਾਰ ਮਹੀਨਾ ਇੱਕ ਖੇਤ ਦਾ ਦਿੰਦੀ ਆ। ਜੇ ਕਿਸੇ ਕਿਸਾਨ ਕੋਲੇ ਦੋ ਖੇਤ ਆ, ਸ਼ਹਿਰ ਦੇ ਨੇੜੇ ਦੀ ਜ਼ਮੀਨ ਆ, ਤਾਂ ਉਹ ਦੋ ਖੇਤਾਂ ਵਿੱਚੋਂ ਹਾਰਟੀਕਲਚਰ ਕਰੂਗਾ ਤੇ ਬਹੁਤ ਸਾਰੇ ਪੈਸੇ ਕਮਾਉਂਦਾ, ਬਟ ਸੱਠ ਹਜ਼ਾਰ ਨਾਲ ਤਾਂ ਸਾਲ ਨਹੀਂ ਟੱਪੂਗਾ। ਕਹਿੰਦੇ ਕੀ ਕਰੂਗਾ? ਦਿਹਾੜੀ ਤੇ ਜਾਊਗਾ। ਸੋ ਸਭ ਤੋਂ ਵੱਡਾ ਇਸ਼ੂ ਆ ਵੀ ਇਮੀਡੀਏਟ ਕੀ ਕਰੂਗਾ ਕਿਸਾਨ ਦੋ ਤੋਂ ਤਿੰਨ ਸਾਲ? ਮੰਨ ਲਓ ਸਰਕਾਰ ਦੀ ਮੰਨ ਲਈਏ ਤਿੰਨ ਸਾਲ ਦੇ ਵਿੱਚ ਡਿਵੈਲਪਮੈਂਟ ਹੋ ਵੀ ਜਾਂਦੀ ਆ, ਤਿੰਨ ਸਾਲ ਉਹ ਗੁਜ਼ਾਰਾ ਕਿੱਦਾਂ ਕਰੂਗਾ? ਕਿਸਾਨਾਂ ਦਾ ਇਹ ਵੀ ਕਹਿਣਾ, ਕਿਉਂਕਿ ਵੈਸੇ ਸਾਨੂੰ ਪਤਾ ਤਿੰਨ ਸਾਲ 'ਚ ਹੋਣਾ ਨਹੀਂ, ਛੇ ਸੱਤ ਸਾਲ, ਦਸ ਸਾਲ ਲੱਗ ਜਾਂਦੇ ਆ, ਬਾਜੇ ਟਾਈਮ ਤਾਂ ਪੰਦਰਾਂ ਪੰਦਰਾਂ ਸਾਲ ਲੱਗ ਜਾਂਦੇ ਆ ਹੁਣ ਜਿਹੜੇ ਖਾਸ ਕਰ ਦੂਰ ਦੇ ਏਰੀਏ ਨੇ। ਇਹਦੇ ਨਾਲ ਨਾਲ ਹੀ ਕਹਿੰਦੇ ਕਿਤੇ ਨਾ ਕਿਤੇ ਕਿਸਾਨਾਂ ਵਿੱਚ ਅਵੇਅਰਨੈਸ ਦੀ ਵੀ ਕਮੀ ਆ, ਵੀ ਕਿਸਾਨਾਂ ਨੂੰ ਪ੍ਰੋਪਰਲੀ ਦੱਸਿਆ ਨਹੀਂ ਜਾਂਦਾ ਤੇ ਕਿਹਾ ਕਿਸਾਨਾਂ ਨੂੰ ਇੱਕ ਗਲਤ ਇਨਫੋਰਮੇਸ਼ਨ ਦਿੱਤੀ ਜਾ ਰਹੀ ਆ ਵੀ ਇਹ ਤੁਹਾਡੇ ਨਾਲ ਧੋਖਾ ਹੋ ਜਾਊਗਾ। ਕਹਿੰਦੇ ਕਿਸਾਨ ਖੁਦ ਵੀ ਤਾਂ ਜ਼ਮੀਨ ਵੇਚ ਹੀ ਦਿੰਦੇ ਆ, ਆਪਾਂ ਕਿਹੜਾ ਦੇਖਿਆ ਨਹੀਂਗਾ? ਬਹੁਤ ਸਾਰੇ ਪਲਾਟ ਇਦਾਂ ਦੇ ਜਿਹੜੇ ਆ ਜਾਂ ਪ੍ਰਾਈਵੇਟ ਕਲੋਨੀਆਂ ਕੱਟੀਆਂ ਗਈਆਂ ਨੇ। ਕਹਿੰਦੇ ਹੁਣ ਸਰਕਾਰ ਦਾ ਵਿਰੋਧ ਤਾਂ ਕਰਕੇ ਕੀਤਾ ਜਾ ਰਿਹਾ ਆ, ਕਿਉਂ? ਕਿਉਂਕਿ ਸਰਕਾਰ ਵਧੀਆ ਕੰਮ ਕਰ ਰਹੀ ਹੈ। ਸੋ ਆਪੋਜੀਸ਼ਨ ਵਾਲੇ ਕਹਿੰਦੇ ਵਿਰੋਧ ਕਰ ਰਹੇ ਆ, ਜਾਂ ਕਹਿੰਦੇ ਕੁਝ ਕਿਸਾਨ ਲੀਡਰ ਹੈਗੇ ਉਹ ਵਿਰੋਧ ਕਰ ਰਹੇ ਆ। ਸੋ ਲੀਗਲ ਤੇ ਬਿਊਰੋਕਰੇਟਿਕ ਡਿਲੇ, ਇੱਕ ਇਹ ਵੀ ਕਹਿਣਾ ਆ ਵੀ ਇੱਥੇ ਥੋੜਾ ਜਿਹਾ ਨਾ ਲੀਗਲ ਸਾਨੂੰ ਡਿਲੇ ਦੇਖਣ ਨੂੰ ਮਿਲਦਾ। ਕਿਉਂ? ਕਿਉਂਕਿ ਇਹ ਨੋਟੀਫਿਕੇਸ਼ਨ ਰਾਹੀਂ ਚੀਜ਼ ਆਉਣੀ ਆ।
ਸੋ ਕਹਿੰਦੇ ਸਰਕਾਰ ਦੇ ਤੌਰ ਦੇ ਉੱਤੇ, ਅਫਸਰਾਂ ਦੇ ਤੌਰ ਦੇ ਉੱਤੇ ਓਡੀ ਛੇਤੀ ਚੀਜ਼ਾਂ ਪਾਸ ਨਹੀਂ ਹੁੰਦੀਆਂ। ਮੁੜ ਕੇ ਆਪਾਂ ਨੇ ਕਹਿਣਾ ਇਹਨਾਂ ਨੇ ਜੀ ਜੇ ਹੁਣ ਸ਼ੁਰੂ ਵੀ ਕਰਦੇ ਆ, ਡੇਢ ਸਾਲ ਸਰਕਾਰ 'ਚ ਰਹਿ ਗਿਆ ਆ, ਮੁੜ ਕੇ ਕਹਿਣਾ ਜੀ ਕਿਹੜਾ ਕੀ ਚੋਣ ਜਾਬਤਾ ਲੱਗ ਗਿਆ ਆ, ਇਹ ਪ੍ਰੋਜੈਕਟ ਵਿੱਚੇ ਰੁਲ ਜਾਣਾ। ਸਰਕਾਰਾਂ ਦਾ ਕੁਝ ਨਹੀਂ ਜਾਣਾ, ਲੇਕਿਨ ਉਹ ਜਿਹੜੇ ਕਿਸਾਨ ਆ, ਉਹ ਜਿਹੜਾ ਚੌਵੀ ਹਜ਼ਾਰ ਏਕੜ ਜ਼ਮੀਨ ਆ, ਜਿਹੜੇ ਉਹਦੇ ਵਿੱਚ ਕੁਝ ਬੱਤੀ ਪੈਂਤੀ ਪਿੰਡ ਆਉਣੇ ਆ, ਉਹਨਾਂ ਪਿੰਡਾਂ ਵਿੱਚ ਇਕੱਲੇ ਇਕੱਲੇ ਘਰ ਦੇ ਵਿੱਚ ਜਿਹੜੇ ਜੀ ਆ, ਕਹਿੰਦੇ ਉਹਨਾਂ ਦਾ ਕੀ ਬਣੂਗਾ? ਉਹਦੇ ਲਈ ਕੌਣ ਜਵਾਬਦੇਹੀ ਹੈਗੀ ਆ? ਉਹਦੇ ਲਈ ਕਿਸੇ ਦੀ ਜਵਾਬਦੇਹੀ ਕੋਈ ਨਹੀਂ ਹੈਗੀ। ਸੋ ਇਹਦੇ ਨਾਲ ਨਾਲ ਹੀ ਜਿਹੜੀ ਜ਼ਮੀਨ ਖੇਤੀਬਾੜੀ ਵਾਲੀ ਆ, ਉਹਨੂੰ ਕਿਉਂ ਤੁਸੀਂ ਅਰਬਨ ਏਰੀਆ ਵਿੱਚ ਡਿਵੈਲਪ ਕਰ ਰਹੇ ਹੋ? ਸਭ ਤੋਂ ਵੱਡਾ ਸਵਾਲ। ਤੁਸੀਂ ਕੋਈ ਇੱਦਾਂ ਦੀ ਜ਼ਮੀਨ ਦੇਖੋ ਜਿੱਥੇ ਘੱਟ ਖੇਤੀ ਹੁੰਦੀ ਆ। ਕਹਿੰਦੇ ਲੁਧਿਆਣੇ ਦੀ ਜ਼ਮੀਨ ਤਾਂ ਬਹੁਤ ਜ਼ਿਆਦਾ ਤਕੜੀ ਆ। ਤੁਹਾਡਾ ਕੀ ਵਿਚਾਰ ਹੈ, ਮੈਨੂੰ ਜ਼ਰੂਰ ਦੱਸਿਓ ਕੀ ਹੋਣਾ ਚਾਹੀਦਾ, ਕਿ ਇਹ ਲੈਂਡ ਪੂਲਿੰਗ ਪਾਲਿਸੀ ਕਿੱਦਾਂ ਦੀ ਆ। ਬਾਕੀ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਇੱਕ ਕਰੰਟ ਅਫੇਅਰ ਦਾ ਬੈਚ ਹੈ, ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ। ਬਾਕੀ ਸਵੇਰੇ ਨੌ ਵਜੇ ਮੇਰੀ YouTube ਤੇ ਕਲਾਸ ਹੁੰਦੀ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਨੰਬਰ ਹੈ ਤੇ ਕਾਲ ਕਰਕੇ ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਇਹਦੇ ਨਾਲ ਨਾਲ ਜੇ ਟੈਸਟ ਸੀਰੀਜ਼ ਜੁਆਇਨ ਕਰਨੀ ਆ ਤੇ ਇਹ ਟੈਸਟ ਸੀਰੀਜ਼ ਹੈ PCS ਦੇ ਲਈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ, ਵਿਦਆਊਟ ਮੈਂਟਰਸ਼ਿਪ ਤੇ ਵਿਦ ਮੈਂਟਰਸ਼ਿਪ, ਫੀਸ ਤੁਹਾਡੇ ਸਾਹਮਣੇ, ਠੀਕ ਹੈ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।